ਟੁੱਟਿਆ ਘਰ, ਬਿਖਰਿਆ ਸਮਾਨ ਤੇ ਕਾਨਿਆਂ ਦੀ ਕੁੱਲੀ ਅੱਗੇ ਬੈਠਾ ਪਰਿਵਾਰ। ਇਹ ਤਸਵੀਰਾਂ ਕਿਸੇ ਨੂੰ ਵੀ ਸੋਚਣ ਲਈ ਮਜਬੂਰ ਕਰ ਸਕਦੀਆਂ ਨੇ ਕਿ ਆਖਿਰ ਇਸ ਪਰਿਵਾਰ ਨਾਲ ਅਜਿਹਾ ਕੀ ਵਾਪਰਿਆ ਜੋ ਪਰਿਵਾਰ ਇੰਨੀ ਕੜਾਕੇ ਦੀ ਠੰਡ ਵਿੱਚ ਇਸ ਕੁੱਲੀ ਦੇ ਵਿੱਚ ਰਹਿਣ ਨੂੰ ਮਜਬੂਰ ਹੈ। Sultanpur Lodhi ਦੇ ਪਿੰਡ ਰਾਮਪੁਰ ਗੋਰੇ ਦਾ ਕਿਸਾਨ ਪ੍ਰਤਾਪ ਸਿੰਘ, ਜਿਸ ਨੇ Sultanpur Lodhi ਵਿੱਚ ਆਏ ਹੜ੍ਹਾਂ ਦੇ ਦੌਰਾਨ ਆਪਣੀ ਕਿਸ਼ਤੀ ਰਾਹੀਂ ਮਦਦ ਕੀਤੀ, ਲੋਕਾਂ ਨੂੰ ਹੜ੍ਹਾਂ ਤੋਂ ਬਚਾ ਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ। ਪਰ ਅੱਜ ਕਿਸਮਤ ਦਾ ਮਾਰਿਆ ਕਿਸਾਨ ਘਰੋਂ ਬੇਘਰ ਹੋਇਆ ਬੈਠਾ ਹੈ। ਕਿਸਾਨ ਪ੍ਰਤਾਪ ਸਿੰਘ ਦਾ ਆਪਣਾ ਘਰ ਵੀ ਹੜ੍ਹ ਦੀ ਮਾਰ ਹੇਠ ਆ ਗਿਆ। ਖੇਤਾਂ ਵਿੱਚ ਪਾਣੀ ਤੇ ਗਾਰਾ ਭਰ ਗਿਆ, ਕੋਈ ਫਸਲ ਨਾ ਹੋਈ। ਉੱਪਰੋਂ ਕਿਸੇ ਜ਼ਹਿਰੀਲੇ ਜਾਨਵਰ ਦੇ ਕੱਟਣ ਨਾਲ ਪੈਰ ਚੱਲਣ ਤੋਂ ਅਸਮਰਥ ਹੋ ਗਿਆ। ਵੱਡੇ ਵੱਡੇ ਹਸਪਤਾਲਾਂ ਤੋਂ ਇਲਾਜ ਵੀ ਕਰਵਾਇਆ, ਪਰ ਪੈਰ ਠੀਕ ਨਾ ਹੋਇਆ, ਸਗੋਂ ਇਲਾਜ ਲਈ ਕਰਜ਼ਾ ਚੁੱਕਣਾ ਪਿਆ। ਅੱਜ ਕਿਸਾਨ ਪ੍ਰਤਾਪ ਸਿੰਘ ਦੀ ਜ਼ਮੀਨ ਗਹਿਣੇ ਪਈ ਹੈ। ਪ੍ਰਤਾਪ ਸਿੰਘ ਨੇ ਦੁਖੀ ਮਨ ਨਾਲ ਸਰਕਾਰ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਮਦਦ ਦੀ ਗੁਹਾਰ ਲਗਾਈ ਹੈ।
ਹੜ੍ਹ ਦੇ ਨਾਲ ਘਰ ਸਮਾਨ ਸਾਰਾ ਕੁਝ ਰੁੜ ਗਿਆ ਜੀ। ਉਹਦੇ ਕਾਰਨ ਹੁਣ ਕੋਈ ਸਰਕਾਰ ਵੱਲੋਂ ਕੋਈ ਮਾਲੀ ਮਦਦ ਦਿੱਤੀ ਨਹੀਂ ਗਈ। ਉਹਦੇ ਕਾਰਨ ਕਈ ਬੰਦੇ ਲੱਗ ਦਿਹਾੜੀ ਤੇ ਕੱਖਾਂ ਦੀ ਕੁੱਲੀ ਬਣਾਈ ਗਈ ਇੱਕ ਪਰਿਵਾਰ ਦੇ ਅੰਦਰ ਜੀ ਜਿਹੜੇ ਰਹਿ ਸਕੀਏ। ਮਜਬੂਰ ਅਸੀਂ, ਬੱਚੇ ਛੋਟੇ ਛੋਟੇ, ਮੈਂ ਕਰਨ ਜੋਗਾ ਕੋਈ ਨਹੀਂ। ਮੈਂ ਤੁਹਾਨੂੰ ਦੱਸਿਆ ਪਹਿਲੇ ਵੀ ਲੱਤ ਤੋਂ ਮੈਂ ਨਹੀਂ ਕਰ ਸਕਦਾ। ਲੱਤ ਨੂੰ ਤਾਂ ਜੀ ਮੇਰੇ ਕੱਖ ਲੱਗ ਗਿਆ ਪਹਿਲੋਂ, ਇਹਦੋਂ 1.5-2 ਸਾਲ ਪਹਿਲੋਂ, ਡੇਢ, ਉਦੋਂ ਤਾਂ ਬੇੜੀ ਚਲਾਉਣਾ, ਉਦੋਂ ਤਾਂ ਕੱਖ ਲੱਗਾ। ਉਹ ਕੱਖ ਨਾਲ ਮੇਰੇ ਜਾ ਕੇ ਇਲਾਜ ਕਰਾਇਆ ਅੰਮ੍ਰਿਤਸਰ ਗੁਰੂ ਨਾਨਕ ਹਸਪਤਾਲ, ਫਿਰ ਪੀਜੀਆਈ ਤੱਕ ਜਾ ਕੇ ਇਲਾਜ ਕਰਾਇਆ, ਪਰ ਨਹੀਂ ਕੋਈ ਉਥੋਂ ਨਹੀਂ ਰਮਾਨ ਆਇਆ। ਫਿਰ ਉਦੋਂ ਬਾਅਦ ਚ ਨਾੜ ਬਲੋਕ ਆ ਗਈ ਆ। ਹੁਣ ਨਾੜ ਦੇ ਵਾਸਤੇ ਵੀ ਰੁਪਈਏ 6-7 ਲੱਖ ਚਾਹੀਦਾ। ਜਿਹੜਾ ਜ਼ਮੀਨ 1.5 ਕਿੱਲਾ ਸੀ ਉਹ ਵੀ ਗਹਿਣੇ ਰੱਖ ਕੇ ਤੇ ਉਹਦੇ ਉੱਤੇ ਵੀ ਜਿਹੜਾ ਕਰਜ਼ਾ ਲੈ ਕੇ ਉਹ ਜਿਹੜਾ ਮੈਂ ਲੱਤ ਤੇ ਲਾ ਲਾ ਚੁੱਕਾ 3-3.5 ਲੱਖ ਰੁਪਈਆ। ਅਸੀਂ ਤੇ ਸਰਕਾਰ ਕੋਲ ਮੰਗ ਕਰਦੇ ਸਾਡੀ ਕੋਈ ਸਾਰ ਲਈ ਜਾਵੇ, ਸਾਨੂੰ ਕੋਈ ਮਾਲੀ ਸਹਾਇਤਾ ਕੀਤੀ, ਸਾਨੂੰ ਘਰ ਬਣਾ ਕੇ ਦਿੱਤਾ ਜਾਵੇ ਜਾਂ ਸਾਨੂੰ ਕੋਈ ਪਰਿਵਾਰ ਵਾਸਤੇ ਪਾਲਣ ਪੋਸ਼ਣ ਵਾਸਤੇ ਕੋਈ ਸਹਾਇਤਾ ਕੀਤੀ ਜਾਵੇ ਜਿਹੜਾ ਅਸੀਂ ਆਪਦਾ ਗੁਜ਼ਾਰਾ ਕਰੀਏ।
ਉਧਰ ਇਲਾਕੇ ਦੇ ਕਿਸਾਨ ਆਗੂ ਦੇ ਵੱਲੋਂ ਵੀ ਸਰਕਾਰ ਨੂੰ ਕਿਸਾਨ ਪ੍ਰਤਾਪ ਸਿੰਘ ਦੀ ਮਦਦ ਦੀ ਅਪੀਲ ਕੀਤੀ ਗਈ ਹੈ ਤਾਂ ਜੋ ਪਰਿਵਾਰ ਦਾ ਗੁਜ਼ਾਰਾ ਹੋ ਸਕੇ।
ਘਰ ਵੀ ਇਹਦਾ ਰੁੜ ਗਿਆ ਵਾ ਤੇ ਜਿਹੜੀ ਲੱਤ ਤੋਂ ਵਾ ਜਿਹੜਾ ਹੈਂਡੀਕੈਪਟ ਹੋ ਚੁੱਕਾ ਵੀਰ ਸਾਡਾ ਤੇ ਛੋਟੇ ਛੋਟੇ ਬੱਚੇ ਆ, ਤੇ ਜਿਹੜਾ ਇਹਦਾ ਘਰ ਰੁੜਿਆ, ਜ਼ਮੀਨ ਜਿਹੜੀ 1.5 ਕਿੱਲਾ ਸੀ ਉਹ ਗਹਿਣੇ ਪਈ ਹੋਈ ਆ ਤੇ ਉਸ ਜਿਹੜੀ ਗਹਿਣੇ ਪਈ ਆ ਜ਼ਮੀਨ ਉਹ ਵੀ ਰੇਤਾ ਦਾ ਅੰਬਾਰ ਦੇ ਵਿੱਚ ਲੱਗ ਚੁੱਕੇ ਆ। ਤੇ ਸਰਕਾਰ ਤੋਂ ਅਸੀਂ ਮੰਗ ਕਰਦੇ ਆ ਕਿ ਇਸ ਵੀਰ ਨੂੰ ਜਿਹੜਾ ਘਰ ਰੁੜੇ ਦਾ ਤੇ ਜਾਂ ਜਿਹੜਾ ਇਹਦਾ ਹੋਰ ਪੈਲੀ ਦਾ ਜਿਹੜਾ ਨੁਕਸਾਨ ਹੋਇਆ, ਰੇਤਾ ਪਈ ਆ, ਉਹਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਵੀਰ ਜਿਹੜੀ ਆ ਕੱਖਾਂ ਦੀ ਕੁੱਲੀ ਨੂੰ ਛੱਡ ਕੇ ਤੇ ਆਪਣੇ ਜਿਹੜਾ ਘਰ ਥੋੜਾ ਬਾਲਾ ਬਣਾ ਕੇ ਬੱਚਿਆਂ ਦੀ ਜਿਹੜੀ ਪੜ੍ਹਾਈ ਅਤੇ ਆਪਣਾ ਜੀਵਨ ਬਸਰ ਜਿਹੜਾ ਵਧੀਆ ਢੰਗ ਨਾਲ ਕਰ ਸਕੇ।
ਉਮੀਦ ਕਰਦੇ ਹਾਂ ਕਿ ਕਿਸਾਨ ਦੀ ਇਹ ਗੁਹਾਰ ਸਰਕਾਰ ਜਾਂ ਫਿਰ ਕਿਸੇ ਸਮਾਜ ਸੇਵੀ ਸੰਸਥਾ ਤੱਕ ਪਹੁੰਚੇ, ਜੋ ਹਾਲਾਤਾਂ ਦੇ ਮਾਰੇ ਇਸ ਕਿਸਾਨ ਦੀ ਜ਼ਿੰਦਗੀ ਵਿੱਚ ਕੁਝ ਸੁਧਾਰ ਹੋ ਸਕੇ ਅਤੇ ਮੁੜ ਤੋਂ ਕਿਸਾਨ ਆਪਣੇ ਪੈਰਾਂ ਤੇ ਖੜਾ ਹੋ ਸਕੇ। ਹੁਸਨ ਲਾਲ, PTC news, Jalandhar.